ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਪ੍ਰੋਜੈਕਟ ਸੰਪਰਕ ਫੇਜ਼ 2 ਸ਼ੁਰੂ ਕੀਤਾ ਹੈ। ਮਾਨਯੋਗ ਮੁੱਖ ਮੰਤਰੀ ਪੰਜਾਬ ਦੀ ਜਿਹੜੀ ਡਾਇਰੈਕਸ਼ਨਸ ਹੈ ਕਿ ਸਾਨੂੰ ਪੁਲਿਸ ਨੂੰ ਪਬਲਿਕ ਦੇ ਨਾਲ ਆਪਣਾ ਰਾਬਤਾ ਕਾਇਮ ਕਰਨਾ ਚਾਹੀਦਾ, ਜਿਹੜਾ ਡਿਸਟੈਂਸ ਹੈ ਉਹਨੂੰ ਘਟਾਉਣਾ ਚਾਹੀਦਾ। ਉਹਦੇ ਤਹਿਤ ਹੀ ਅੱਜ ਅਸੀਂ ਗੋਨਿਆਣਾ ਮੰਡੀ 'ਚ ਬਠਿੰਡਾ ਪੁਲਿਸ ਨੇ ਆਰਗੇਨਾਈਜ਼ ਕੀਤਾ ਸੀ, ਜਿਹਦੇ 'ਚ ਸਾਡੇ DIG Bathinda range Harjeet Singh sir ਨੇ ਵੀ ਸ਼ਿਰਕਤ ਕੀਤੀ ਤੇ ਇੱਥੇ ਕਾਫੀ ਲੋਕਾਂ ਨੇ ਅੱਜ ਸਾਡਾ ਇਸ ਇਵੈਂਟ ਤੇ ਆਏ ਤੇ ਕਾਫੀ ਲੋਕਾਂ ਨੇ ਚੰਗੀ ਗੱਲਾਂ ਵੀ ਦੱਸੀਆਂ ਤੇ ਜਿਹੜੀ ਡਰੱਗਸ ਦੀ ਪ੍ਰੋਬਲਮ ਹੁੰਦੀ ਹੈ, ਸਾਈਬਰ ਕ੍ਰਾਈਮ ਦੀ, ਉਹ ਸਾਰੇ ਡਿਸਕਸ ਹੋਈਆਂ। ਤੇ ਕਈਆਂ ਨੂੰ ਤਾਂ ਮੌਕੇ ਤੇ, ਕਿਉਂਕਿ ਇੱਥੇ ਦੇ ਡੀਐਸਪੀ ਭੁੱਚੋ, ਐਸਐਚਓ ਨਈਆਂਵਾਲਾ, ਐਸਐਚਓ ਨਥਾਣਾ, ਇੰਚਾਰਜ ਗੋਨਿਆਣਾ ਸਾਰੇ ਸੀਗੇ, ਉਹਨਾਂ ਦੀ ਡਿਊਟੀ ਬਣਦੀ ਹੈ ਕਿ ਉਹਨੂੰ ਰਿਜ਼ੋਲਵ ਕਰਨ। ਬਾਕੀ ਅਸੀਂ ਵੀ ਕਾਫੀ ਅਵੇਅਰਨੈਸ ਕੀਤੀ ਕਿ ਜੋ ਸਾਡਾ ਅੱਜਕੱਲ੍ਹ ਸਾਈਬਰ ਦਾ ਸਾਈਬਰ ਪੁਲਿਸ ਸਟੇਸ਼ਨ ਬਣ ਗਿਆ ਹੈ, ਉਹਨਾਂ ਦੇ ਸਟਾਫ ਨੇ ਅਵੇਅਰ ਕੀਤਾ। ਫਿਰ ਸਾਡੇ ਟ੍ਰੈਫਿਕ ਐਜੂਕੇਸ਼ਨ ਸੈੱਲ ਨੇ ਕਾਫੀ ਗੱਲਾਂ ਦੱਸੀਆਂ ਔਰ ਇਸ ਦੇ ਨਾਲ ਨਾਲ ਜਿਹੜੀ ਸਾਡੀ ਪੰਜਾਬ ਸਰਕਾਰ ਨੇ ਇੱਕ ਸੇਫ ਟਿਪ ਲਾਈਨ ਸ਼ੁਰੂ ਕੀਤੀ ਹੈ, ਜਿਹਦੇ 'ਚ ਜੋ ਵੀ ਕੋਈ ਡਰੱਗ ਦੀ ਇਨਫੋਰਮੇਸ਼ਨ ਦੇਣਾ ਚਾਹੁੰਦਾ, ਉਹਦੀ ਆਇਡੈਂਟੀਟੀ ਰਿਵੀਲ ਨਹੀਂ ਹੁੰਦੀ, ਉਹਦੇ ਬਾਰੇ ਲੋਕਾਂ ਨੂੰ ਜਾਣੂ ਕਰਾਇਆ, ਜਿਹੜੇ ਕਾਫੀ ਲੋਕਾਂ ਨੂੰ ਇੱਥੇ ਨਹੀਂ ਪਤਾ ਸੀ।
ਜਿਹੜਾ ਨੰਬਰ ਦੀ ਤੁਸੀਂ ਗੱਲ ਕਰਦੇ ਆ, ਤੁਸੀਂ ਪੁੱਛਿਆ ਵੀ ਕਾਫੀ ਲੋਕਾਂ ਨੂੰ ਪਤਾ ਨਹੀਂ ਸੀ, ਲੱਗਦਾ ਸੀ ਅਵੇਅਰਨੈਸ ਦੀ ਘਾਟ।
ਹਾਂਜੀ, ਇਸੇ ਕਰਕੇ ਮੈਂ ਕਹਿ ਰਹੀ ਹਾਂ, ਅਸੀਂ ਸੰਪਰਕ ਦੇ ਮਾਧਿਅਮ ਰਾਹੀਂ ਵੀ ਔਰ ਅਸੀਂ ਇੱਥੇ ਬੈਨਰ ਵਗੈਰਾ ਵੀ ਲਾਵਾਂਗੇ, ਕਿਉਂਕਿ ਇਹ ਨੰਬਰ ਬੜਾ ਯੂਜ਼ਫੁਲ ਹੈ ਔਰ ਸਾਨੂੰ ਆਪਣੇ ਜ਼ਿਲ੍ਹੇ ਨੂੰ ਹੀ ਮੈਂ ਦੱਸ ਸਕਦੀ ਹਾਂ, ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਉਹਦੇ ਬਿਹਾਫ ਤੇ ਅਸੀਂ ਪਰਚਾ ਵੀ ਦਰਜ ਕੀਤਾ ਹੈ। ਸੋ ਜਿਹੜੇ ਜੈਨੂਇਨ ਲੋਕੀ ਨਸ਼ਾ ਛੁਡਾਉਣ 'ਚ ਕੰਟਰੀਬਿਊਟ ਕਰਨਾ ਚਾਹੁੰਦੇ, ਉਹਨੂੰ ਯੂਜ਼ ਕਰ ਰਹੇ ਹੈ, ਜਿਹਦੇ ਨਾਲ ਸਾਨੂੰ ਵੀ ਫਾਇਦਾ ਹੋਇਆ।
ਵੈਸੇ ਜਿਹੜਾ ਛੋਟਾ ਕ੍ਰਾਈਮ ਹੈਗਾ, ਉਹਦੀ ਵੀ ਜ਼ਿਆਦਾ ਸਮੱਸਿਆ ਹੈ। ਘੱਟ ਨਸ਼ੇ ਹੈਗੇ ਜਿਹੜੇ ਵੀ ਅੱਧਾ ਗ੍ਰਾਮ ਹੈ, ਗ੍ਰਾਮ, ਉਹਦੀ ਸਮੱਸਿਆ ਜ਼ਿਆਦਾ।
ਦੇਖੋ ਜੀ, ਸਾਨੂੰ ਜੋ ਵੀ ਕੁਆਂਟੀਟੀ ਮਿਲਦੀ ਹੈ, we are duty bound to lodge FIR। ਤੇ ਮੈਂ ਜਿਹੜੇ ਇੱਦਾਂ ਦੀ ਕੰਪਲੇਂਟ ਕਰ ਰਹੇ ਸੀ, ਉਹਨਾਂ ਨੂੰ ਇਹੀ ਕਿਹਾ ਹੈ ਕਿ ਇੱਦਾਂ ਦੀ ਕੋਈ ਮਿਸਗਿਵਿੰਗ ਨਹੀਂ ਹੋਣੀ ਚਾਹੀਦੀ ਕਿ ਜੇ ਛੋਟੀ ਕੁਆਂਟੀਟੀ ਹੈ ਤਾਂ ਪੁਲਿਸ ਪਰਚਾ ਨਹੀਂ ਦਿੰਦੀ। ਇਹ ਬਿਲਕੁਲ ਅਲਾਊਡ ਨਹੀਂ ਹੈ। ਬਾਕੀ ਜੇ ਇਸ ਤਰ੍ਹਾਂ ਦੀ ਕੋਈ ਕੰਪਲੇਂਟ ਆਏਗੀ ਤਾਂ ਅਸੀਂ ਆਪਣੇ ਮੁਲਾਜ਼ਮਾਂ ਤੇ ਵੀ ਵੈਰੀਫਾਈ ਕਰਾਂਗੇ।
ਅੱਜ ਦਾ ਪ੍ਰੋਗਰਾਮ ਇਹ ਸੰਪਰਕ ਮੁਹਿੰਮ ਦੇ ਤਹਿਤ ਜਿਹੜਾ ਸਾਡਾ ਇਹ ਪ੍ਰੋਗਰਾਮ ਹੈ, ਜਿਹਦੇ 'ਚ ਅਸੀਂ ਲੋਕਾਂ ਦੇ ਨਾਲ ਰਾਬਤਾ ਕਾਇਮ ਕਰ ਰਹੇ ਹਾਂ। ਤੇ ਜਿੱਦਾਂ ਐਸਐਸਪੀ ਮੈਡਮ ਨੇ ਦੱਸਿਆ ਕਿ ਇੱਕ ਵੈਲ ਇਨਫੋਰਮਡ ਸਿਟੀਜ਼ਨ, ਕਿ ਉਹਨਾਂ ਨੂੰ ਕਈ ਕ੍ਰਾਈਮ ਇੱਦਾਂ ਦੇ ਨੇ ਜਿਹੜੇ ਕਿ ਆਪਣੇ ਕੋਲ ਘੱਟ ਜਾਣਕਾਰੀ ਹੁੰਦੀ ਹੈ, ਇਸ ਕਰਕੇ ਹੋ ਜਾਂਦੇ ਨੇ। ਤਾਂ ਉਹਨਾਂ ਨੂੰ ਜਾਣਕਾਰੀ ਜਿਹੜੀ ਹੈਗੀ ਹੈ ਵੱਧ ਤੋਂ ਵੱਧ ਹੋਵੇ, ਪੁਲਿਸ ਦੇ ਕੰਮਕਾਜ ਦੇ ਪ੍ਰਤੀ ਪੁਲਿਸ ਦੇ ਵਿੱਚ ਉਹਨਾਂ ਦਾ ਵਿਸ਼ਵਾਸ ਹੋਵੇ ਤੇ ਪੁਲਿਸ ਜਿਹੜੀ ਹੈਗੀ ਉਹਨਾਂ ਨੂੰ ਅਪਰੋਚ ਕਰ ਸਕੇ ਈਜ਼ੀਲੀ, ਉਹ ਪੁਲਿਸ ਨੂੰ ਈਜ਼ੀਲੀ ਅਪਰੋਚ ਕਰ ਸਕਣ। ਉਹਨਾਂ ਦੇ ਵਿੱਚ ਕਿਸੇ ਵੀ ਕਿਸਮ ਦੀ ਇਹੋ ਜਿਹੀ ਝਿਜਕਾਹਟ ਨਾ ਹੋਵੇ ਕਿ ਉਹ ਪੁਲਿਸ ਨੂੰ ਅਪਰੋਚ ਨਹੀਂ ਕਰ ਪਾ ਰਹੇ। ਕਈ ਵਾਰੀ ਆਪਾਂ ਦੇਖਦੇ ਹਾਂ ਕਿ ਐਸਐਚਓ ਨੂੰ ਫੋਨ ਮਾਰਦੇ ਹਾਂ, ਐਸਐਚਓ ਸਾਹਿਬ ਨਹੀਂ ਚੱਕ ਰਹੇ। ਜੇ ਨਹੀਂ ਚੱਕ ਰਹੇ ਤਾਂ ਆਪਾਂ ਡੀਐਸਪੀ ਸਾਹਿਬ ਨੂੰ ਕਰ ਸਕਦੇ ਹਾਂ ਔਰ ਜੇ ਉਹ ਨਹੀਂ ਚੱਕ ਰਹੇ ਤਾਂ ਐਸਐਸਪੀ ਸਾਹਿਬ ਨੂੰ ਕਰ ਸਕਦੇ ਹਾਂ। ਤਾਂ ਇਹ ਜਿਹੜਾ ਸੰਪਰਕ ਪ੍ਰੋਗਰਾਮ ਹੈ, ਉਹ ਸਾਡਾ ਲੋਕਾਂ ਦੇ ਨਾਲ ਇੱਕ ਤਰੀਕੇ ਦਾ ਰਾਬਤਾ ਕਾਇਮ ਕਰਨ ਦਾ ਪ੍ਰੋਗਰਾਮ ਹੈ। ਇਹਦੇ 'ਚ ਅਸੀਂ ਇਹਨਾਂ ਨੂੰ ਕਈ ਚੀਜ਼ਾਂ ਦੇ ਬਾਰੇ ਵਿੱਚ ਜਾਣਕਾਰੀ ਦਿੱਤੀ ਹੈ, ਜਿਵੇਂ ਕਿ ਸਾਈਬਰ ਕ੍ਰਾਈਮ ਤੋਂ ਜਿਹੜਾ ਹੈਗਾ ਕਿਵੇਂ ਆਪਾਂ ਬਚ ਸਕਦੇ ਹਾਂ, ਟ੍ਰੈਫਿਕ ਦੇ ਨਿਯਮਾਂ ਨੂੰ ਆਪਾਂ ਪ੍ਰੋਪਰਲੀ ਕਿਵੇਂ ਫੋਲੋ ਅਪ ਕਰੀਏ। ਇਸ ਤੋਂ ਇਲਾਵਾ ਜਿੱਦਾਂ ਕੋਈ ਵੀ ਛੋਟਾ ਕ੍ਰਾਈਮ ਹੈ, ਉਹਦੇ 'ਚ ਨੌਜਵਾਨ ਜਿਹੜੇ ਨੇ ਉਹ ਗਲਤ ਰਸਤੇ ਤੇ ਪੈ ਜਾਂਦੇ ਨੇ, ਉਹਨਾਂ ਨੂੰ ਆਪਾਂ ਕਿਵੇਂ ਸੁਧਾਰ ਸਕਦੇ ਹਾਂ। ਡਰੱਗਸ ਦੇ ਇਸ਼ੂ ਤੇ ਗੱਲਬਾਤ ਹੋਈ, ਜਿਹਦੇ 'ਚ ਕਿ ਆਪਾਂ ਇਹ ਨੂੰ ਪਤਾ ਚੱਲਿਆ ਕਿ ਜਿਹੜੀ ਸਾਡੀ ਸੇਫ ਪੰਜਾਬ ਦੀ ਹੈਲਪਲਾਈਨ ਦਾ ਨੰਬਰ ਹੈ, ਮੋਬਾਈਲ ਨੰਬਰ, ਉਹਦੇ ਬਾਰੇ ਦੇ ਵਿੱਚ ਕਈ ਲੋਕਾਂ ਨੂੰ ਪਤਾ ਨਹੀਂ ਸੀ। ਉਹਨਾਂ ਨੂੰ ਇਸ ਦੇ ਬਾਰੇ ਦੱਸਿਆ, ਕਿਉਂਕਿ ਇਸ ਨੰਬਰ ਤੇ ਜੇ ਤੁਸੀਂ WhatsApp message ਵੀ ਕਰੋਗੇ, ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹ ਪੁਲਿਸ ਨੂੰ ਦੱਸੀ ਨਹੀਂ ਜਾਂਦੀ ਕਿ ਕਿਹੜੇ ਬੰਦੇ ਨੇ ਜਿਹੜੀ ਹੈਗੀ ਟਿਪ ਦਿੱਤੀ ਹੈ। ਸੋ ਕਿਸੇ ਵੀ ਤਰੀਕੇ ਦੀ ਕ੍ਰਾਈਮ ਰਿਲੇਟਡ ਟਿਪ ਤੁਸੀਂ ਇਸ ਨੰਬਰ ਤੇ ਦੇ ਸਕਦੇ ਹੋ। ਸੋ ਇਹ ਅਸੀਂ ਅੱਜ ਦੇ ਪ੍ਰੋਗਰਾਮ 'ਚ
ਫੋਰਸ ਦੀ ਘਾਟ।